ਅੱਜ ਵੈਸੇ ਵੀ ਲੇਟ ਹੋ ਗਏ ਥੋੜੇ। ਕਿਸੇ ਨੇ ਹਮਲਾ ਨਹੀਂ ਕਰਨਾ। ਤੇ ਜੀ ਹੋਣ ਲੱਗੀ ਸੀ ਵੈਸੇ ਤੇ ਤੇਰੇ ਡੈਡੀ ਨਾਲ ਮੇਰੀ ਲੜਾਈ। ਸਤਿ ਸ਼੍ਰੀ ਅਕਾਲ ਜੀ, welcome new vlog. Waheguru ji ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ, ਬਰਕਤਾਂ ਪਾਣ ਸਾਰੇ ਕੰਮਾਂ ਕਾਜਾਂ 'ਚ ਸਾਰਿਆਂ ਦੇ। ਤੇ ਅੱਜ ਬੱਚਿਆਂ ਦੇ ਸਕੂਲ 'ਚ ਸੀਗਾ ਫੰਕਸ਼ਨ, ਯਾਨੀ ਕਿ ਦੀਵਾਲੀ ਦੀ Party। ਤੇ ਬੱਚਿਆਂ ਦੀ ਡਿਮਾਂਡ ਸੀ ਕਿ ਅੱਜ ਮੈਡਮ ਨੇ ਕਿਹਾ ਹੈ ਕਿ Party ਵਾਲਾ ਕੋਈ ਟਿਫਿਨ ਲੈ ਕੇ ਆਣਾ ਹੈ। ਤੇ ਬਸ ਅੱਜ ਬ੍ਰੈਡ ਪਕੌੜਿਆਂ ਦੀ ਹੋ ਰਹੀ ਹੈ ਤਿਆਰੀ। ਬ੍ਰੈਡ ਪਕੌੜੇ ਬਣਾਉਣ ਲੱਗੇ ਆ ਤੇ ਟਿਫਿਨ ਲੈ ਕੇ ਜਾਣਗੇ ਇਹਨਾਂ ਦੇ ਡੈਡੀ। ਸਟਾਰਟ ਕਰਦੇ ਹਾਂ ਜੀ ਪਹਿਲੇ। ਲੋ ਜੀ, ਬ੍ਰੈਡ ਪਕੌੜੇ ਹੋ ਗਏ ਨੇ ਰੈਡੀ। ਬਸ ਬੱਚਿਆਂ ਦਾ ਟਿਫਿਨ ਤਿਆਰ ਕਰਨਾ। ਅੱਜ ਵੈਸੇ ਵੀ ਲੇਟ ਹੋ ਗਏ ਥੋੜੇ ਬਹੁਤੇ। ਇਹ ਬੱਚਿਆਂ ਦੇ ਸਕੂਲ 'ਚ ਜਾਣੇ ਆ, Party ਮੈਡਮ ਨੇ ਦੇਣੀ ਹੈ, ਬਟ ਬਣਾ ਕੇ ਮਾਂ ਨੇ ਭੇਜਣਾ ਹੈ। ਫਿਰ Party ਹੋਏਗੀ ਜਦੋਂ ਮੰਮੀ ਟਿਫਿਨ Party ਵਾਲਾ ਬਣਾ ਕੇ ਭੇਜੇਗੀ। ਜਲਦੀ ਜਲਦੀ ਇੱਕ ਖਾ ਕੇ ਵੇਖੋ ਯਾਰ ਕਿਵੇਂ ਦਾ ਹੈ।
ਠੰਡਾ ਹੋਊਗਾ ਤਾਂ ਪਤਾ ਲੱਗਣਾ।
ਕਿਵੇਂ ਜੀ, ਸਹੀ ਮਿਰਚ ਮਸਾਲਾ ਬਿਲਕੁਲ? ਚਲੋ, Sardar ji ਨੂੰ ਪਸੰਦ ਆ ਗਿਆ, ਬਸ ਫਿਰ ਤੇ ਪਰਫੈਕਟ ਬਣ ਗਿਆ। ਬੜਾ ਔਖਾ ਕੰਮ ਹੈ ਇਹੋ ਜਿਹੇ ਟਿਫਿਨ ਤਿਆਰ ਕਰਨਾ ਟਾਈਮ ਸਿਰ। ਸਕੂਲੇ Party ਬੱਚਿਆਂ ਦੀ ਹੈ, ਲੇਕਿਨ ਟਿਫਿਨ ਮੰਮੀ ਤਿਆਰ ਕਰਕੇ ਦੇ ਰਹੀ ਹੈ Party ਵਾਲਾ। ਆਹ ਵਾਲਾ ਵੀ ਟੇਸਟ ਕਰਨਾ, ਇਹ 'ਚ ਥੋੜਾ ਮੈਂ ਮਿਰਚ ਮਸਾਲਾ ਅਲੱਗ ਤੋਂ ਪਾਇਆ ਹੈ, ਬਸ ਬੇਸਨ ਜਦੋਂ ਖਤਮ ਹੋ ਗਿਆ ਸੀ। ਆਹ ਵਾਲਾ ਵੀ ਕਰਨਾ ਹੈ। ਪਹਿਲੇ ਆਹ ਵਾਲਾ ਪਾ ਦਿਓ, ਵੀਰ ਵਾਲੇ ਟਿਫਿਨ 'ਚ ਪਾ ਦਿਓ। ਅੱਜ ਵੀ ਨਿੱਕੀ ਜਿਹੀ ਧੀ ਨੇ ਛੁੱਟੀ ਕੀਤੀ ਹੈ। ਮੈਮੂ ਦੱਸੋ ਪਹਿਲੇ ਛੁੱਟੀ ਕਿਉਂ ਕੀਤੀ ਤੁਸੀਂ?
ਮੇਰੀ ਛੁੱਟੀ ਹੋ ਗਈ ਕੈਂਸਲ।
ਛੁੱਟੀ ਹੋ ਗਈ ਕੈਂਸਲ, ਆਪੇ ਕੈਂਸਲ ਕੁਝ। ਉਹ ਤੇਰੀ ਫ੍ਰਿਜ ਕਿਉਂ ਖੋਲੇ? ਬੰਦ ਕਰੋ ਇਹਨੂੰ। ਅੱਜ ਮੇਰੀ ਨਿੱਕੀ ਜਿਹੀ ਧੀ ਨੇ ਨਾ ਇਹ ਕੁਛ ਹੀ ਕਰਨਾ ਹੈ ਘਰੇ ਰਹਿ ਕੇ, ਮੈਨੂੰ ਸਤਾਣਾ ਹੈ। ਮੰਮੀ ਦੀ ਨਹੀਂ ਛੁੱਟੀ ਹੋਣ ਦੇਣੀ ਹੈ ਨਾ, ਮੰਮੀ ਸਾਰਾ ਟਾਈਮ ਕੰਮ ਲੱਗੀ ਰਹੇ। Sardar ji ਨੂੰ ਮੈਂ ਕਿਹਾ ਵੇਖੋ ਹੁਣੇ ਮੈਂ ਸਵੇਰੇ ਸਵੇਰੇ ਬਰਤਨ ਧੋਏ ਸੀ ਤੇ ਖਲਾਰਾ ਵੇਖੋ ਫਿਰ ਪੈ ਗਿਆ। ਤੇ ਪਤਾ ਅੱਗੋਂ ਕੀ ਕਹਿੰਦੇ ਆ ਕਿ ਵੱਸਦੇ ਘਰਾਂ 'ਚ ਇਹ ਕੁਛ ਹੀ ਹੁੰਦਾ, ਬਸ ਤੇਰੀ ਰੱਬ ਨਾ ਉਮਰ ਲੰਮੀ ਕਰੇ ਤੇ ਤੂੰ ਕੰਮ ਧੰਦੇ ਲੱਗੀ ਰਵੇਂ। ਮਤਲਬ ਮੈਨੂੰ ਨਹੀਂ ਛੁੱਟੀ ਮਿਲਣੀ ਇਹਨਾਂ ਕੰਮਾਂ ਵਾਸਤੇ, ਮੇਰੀ ਰੱਬ ਉਮਰ ਲੰਮੀ ਕਰ ਦੇ।
ਹੂੰ।
ਨੈਮੋ ਤੁਸੀਂ ਬ੍ਰੈਡ ਪਕੌੜਾ ਖਾ ਲਓ ਇੱਕ। ਨੈਮੋ ਬੜੇ ਸ਼ੀ ਸੋਹਣੇ ਬਣੇ ਆ ਸ਼ੋਸ਼ ਨਾਲ।
ਆ ਲਓ ਫੜੋ, ਆ ਲਓ। ਆ ਵੇ ਬ੍ਰੈਡ।
ਮੈਂ ਨਾ ਸਕੂਲੇ ਛੱਡ ਆਣਾ ਜੇ ਤੁਸੀਂ ਸਾਨੂੰ ਤੰਗ ਕੀਤਾ।
ਆ ਮੈਂ ਕੋਲੀ ਚ ਪਾ ਕੇ ਦਿੰਦਾ ਤੁਹਾਨੂੰ। ਹੂੰ।
ਸੋਸ ਨਾਲ ਖਾਣੇ ਆ, ਸੋਸ ਨਾਲ ਖਾਣੇ ਆ।
ਸੋਸ ਹੀ ਪਾ ਕੇ ਦੇਣਾ ਹੈ, ਲਓ। ਆ ਵੇ ਸੋਸ। ਹੂੰ।
ਹੈਂ ਕਟੋਰੀ 'ਚ? ਤੇ ਮੇਰੀ ਗੱਲ ਸੁਣੋ, ਦੱਸੋ ਨਾ, ਸਾਰੇ ਪੁੱਛਦੇ ਪਏ ਤੁਸੀਂ ਛੁੱਟੀ ਕਿਉਂ ਕੀਤੀ ਅੱਜ ਸਕੂਲ ਦੀ?
ਆ ਲਓ।
ਅੱਜ ਸਕੂਲੇ ਤੁਹਾਡੀ Party ਸੀ ਨਾ? ਬੜੀ ਨਖਰੇਬਾਜ਼ ਐ, ਬੜੀ ਨਖਰੇਬਾਜ਼ ਹੈ ਛੋਟੀ ਜੀ।
ਨਹੀਂ ਖਾਣੀ ਸੋਸ?
ਛੁੱਟੀ ਕਿਉਂ ਕੀਤੀ ਦੱਸੋ ਪਹਿਲੇ।
ਮੈਂ ਨਹੀਂ
ਸਕੂਲ ਜਾਣਾ।
ਮੈਂ ਨਹੀਂ ਕਿਉਂਕਿ ਸਕੂਲ ਜਾਣਾ। ਅੱਜ Party ਸੀ ਸਕੂਲੇ ਤੁਹਾਡੇ, ਜਗਮਗ ਦੀਵਾਲੀ। ਰਹਿਮ ਦੀਵਾਲੀ ਨੂੰ ਕਹਿੰਦੀ ਹੁੰਦੀ ਹੈ ਜਗਮਗ। ਜਗਮਗ ਕਿਦੋਂ ਆਣੀ ਹੈ? ਆ ਗਈ ਜਗਮਗ?
ਨਹੀਂ।
ਨਹੀਂ। ਅੱਜ ਕਿੱਥੇ ਚੱਲੇ ਹੋ ਤੁਸੀਂ? ਕਿੱਥੇ ਚੱਲੇ ਹੋ ਪਾਪਾ ਨਾਲ, ਮੰਮਾ ਨਾਲ? ਕਿੱਥੇ ਚੱਲੇ ਹੋ?
ਮੈਂ ਤੇ ਮੈਂ ਤੇ ਉੱਥੇ ਬੈਠ ਲਗਾ।
ਕਿੱਥੇ ਬਾਤ ਲੱਗਾ? ਚੱਲ ਲੱਲੀ ਹੈ ਤੂੰ ਮੇਰੀ ਤੋਤੀਏ ਜੀ, ਤੇਰੀ ਨਹੀਂ ਗੱਲਾਂ ਸਮਝ ਆਉਂਦੀਆਂ, ਕੀ ਕੀ ਕਹਿੰਦੀ ਰਹਿੰਦੀ ਹੈ। ਬ੍ਰੈਡ ਪਕੌੜੇ ਬਣ ਗਏ ਜੀ, ਹੁਣ ਸਿੰਪਲ ਆਲੂ ਦੇ ਪਕੌੜੇ ਬਣਾ ਰਹੇ ਹਾਂ। ਇਹ ਵੀ ਬੱਚਿਆਂ ਨੂੰ ਟਿਫਿਨ 'ਚ ਪੈਕ ਕਰਕੇ ਦੇਣੇ ਆ, ਦੋ ਵੈਰਾਈਟੀ ਦੇ। ਬੱਚੇ ਵੀ ਖੁਸ਼ ਤੇ ਬੱਚੇ ਦੀਆਂ ਮੈਡਮਾਂ ਵੀ ਖੁਸ਼ ਹੋ ਜਾਣ। ਜੇ ਟੇਸਟੀ ਲੱਗੇ ਤੇ ਮੈਡਮਾਂ ਜ਼ਰੂਰ ਖੁਸ਼ ਹੋਣਗੀਆਂ। ਹਾਂ, ਅੱਜ ਨਾ ਇਹਨੇ ਮੈਨੂੰ ਬੜਾ ਸਤਾਣਾ ਈ ਸਾਰਾ ਦਿਨ ਘਰੇ ਰਹਿ ਕੇ ਨਾ। ਟਿੱਡੀ ਜੀ ਸਵੇਰ ਦੀ ਛੇ ਵਜੇ ਦੀ ਉੱਠੀ ਹੈ, ਸਕੂਲ ਗਈ ਨਹੀਂ, ਐਕਟਿੰਗ ਕਰ ਲਈ ਕਿ ਮੈਂ ਨਹੀਂ ਜਾਣਾ ਰੋ ਰੂ ਕੇ। ਫਿਰ ਅਸੀਂ ਵੀ ਨਹੀਂ ਭੇਜਿਆ ਕਿ ਚੱਲ ਸਕੂਲੇ ਫੰਕਸ਼ਨ ਹੀ ਹੈ, ਰਹਿਣ ਦਿੰਦੇ ਆ। ਚਲੋ ਬਈ, ਆਲੂ ਵਾਲੇ ਪਕੌੜੇ ਵੀ ਰੈਡੀ ਹੋ ਹੇ ਰੱਬਾ, ਬੈਠਣਾ ਤੇ ਆਂਦਾ ਹੀ ਨਹੀਂ ਤੁਹਾਨੂੰ।
ਉਹ ਪਜਾਮੀ ਪਾੜ ਜਾਣੀ ਸਾਰੀ। ਬਸ।
ਬੱਚਿਆਂ ਦੇ ਟਿਫਿਨ ਪਹੁੰਚਾਤਾ ਹੈ ਸਕੂਲੇ ਤੇ ਹੁਣ ਅਸੀਂ ਚੱਲੇ ਆਂ ਮਾਰਕੀਟ ਰਹਿਮ ਪੁੱਤ ਨੂੰ ਲੈ ਕੇ। ਨਾ ਸੈਂਡਲ ਪਾ ਲਓ ਜਲਦੀ ਜਲਦੀ। ਮੈਂ ਪਾਵਾਂ? ਆਪੇ ਆਪੇ। ਚਲੋ ਬੈਠ। ਪਹਿਲੇ ਜਾਣਾ ਕਰਤਾ ਸੀ ਕੈਂਸਲ, Sardar ji ਨੇ ਆ ਗਏ ਸੀ ਲੋਅਰ ਔਰ ਟੀ-ਸ਼ਰਟ ਦੇ ਵਿੱਚ, ਤੇ ਹੁਣ ਮੇਰਾ ਮੂਡ ਬਦਲ ਗਿਆ ਤੇ ਮੈਂ Sardar ji ਨੂੰ ਟਾਈਮ ਦੇ ਟਾਈਮ ਕਰ ਲਿਆ ਹੈ ਤਿਆਰ। ਕਹਿੰਦੇ ਵੇਖਿਆ ਈ, ਇਹੋ ਜਿਹੇ ਕੰਮ ਕਰਦੀ ਹੈ ਤੂੰ। ਪਹਿਲੇ ਮੈਂ ਮਨਾ ਕਰਤਾ, ਫਿਰ ਇਹਨਾਂ ਨੇ ਲੋਅਰ ਟੀ-ਸ਼ਰਟ ਪਾ ਲਈ। ਹੁਣ ਮੈਂ ਕਿਹਾ ਤੇ ਨਹੀਂ ਯਾਰ ਚੱਲਦੇ ਆ, ਤੇ ਹੁਣ ਪੈਂਟ ਸ਼ਰਟ ਪਾ ਕੇ ਕਹਿੰਦੇ ਸਤਾਂਦੀ ਫਿਰਦੀ ਹੈ ਤੂੰ ਮੈਨੂੰ। ਹੁਣ ਕੀ ਲੱਭਦੇ ਹੋ? ਚਲੋ ਚਲੋ ਚੱਲੀਏ, ਚਲੋ ਚੱਲੀਏ। ਮੇਰੇ ਤੁਹਾਡੇ ਤੇ ਹਾਸਾ ਬੜਾ ਆਉਂਦਾ ਏ। ਹਾਏ ਹਾਏ, ਆਰਾਮ ਨਾਲ ਲੰਮੇ ਪੈ ਗਏ ਸੀ ਪੈਂਟ ਸ਼ਰਟ ਉਤਾਰ ਕੇ। ਹੁਣ ਫਿਰ ਤੋਂ ਤਿਆਰੀ ਹੋ ਗਈ ਹੈ ਜਾਣ ਦੀ। ਨਹੀਂ, ਤੁਸੀਂ ਵੀ ਜਾਣਾ ਸਾਡੇ ਨਾਲ? ਤੁਸੀਂ ਘਰੇ ਰਹੋ।
ਮੰਮਾ, ਦਾਦੀ ਕੋਲ ਲੈਣਾ।
ਹਾਂ, ਦਾਦੀ ਕੋਲ ਰਹੋ ਤੁਸੀਂ, ਦਾਦੀ ਕੋਲ।
ਮੈਂ ਆਣਾ, ਮੈਂ ਜਾਣਾ ਤੁਹਾਡੇ ਨਾਲ।
ਕੀ ਲੈ ਕੇ ਆਏਂਗੇ ਫਿਰ?
ਚੀਜੀ।
ਚੀਜੀ ਮੈਂ ਲਿਆ ਦੂੰਗੀ, ਤੁਸੀਂ ਘਰੇ ਰਹੋ।
ਮੈਂ ਜਾਣਾ।
ਦਿਖਾ ਵੀ ਛੋਟੀ। ਚੱਲ ਸੈਂਡਲ ਪਾਈਏ ਫਟਾਫਟ। ਅਸੀਂ ਪਹੁੰਚ ਗਏ ਹਾਂ ਜੀ ਮਾਰਕੀਟ। ਨੇਮੂ ਆ ਗਿਆ ਮਾਰਕੀਟ। ਮਾਰਕੀਟ ਆ ਗਏ ਹਾਂ, ਹੁਣ ਲੜੀਆਂ ਵੇਖਣ ਲੱਗੇ ਹਾਂ ਬਾਈ। ਅਸੀਂ ਆਪਣੇ ਬਾਬਾ ਜੀ ਦੀ ਫੋਟੋ ਵਾਸਤੇ ਹਾਰ ਦੇਖਣਾ ਹੈ।
जी, जो ऊन वाले वो कितने के हैं? ये वाले ऊन वाले? हाँ जी, ਹਾਂ, ਰੰਗੋਲੀ ਲੈਣੇ ਆਪਾਂ।
ਉਹ ਯਾਰ, ਕੀ ਲੈਣਾ? ਵੇਖ ਯਾਰ ਇੱਕ ਮੈਂ।
ਯਾਰ, ਰੇਟ ਤੁਹਾਨੂੰ ਹਾਈ ਨਹੀਂ ਲੱਗ ਰਿਹਾ? ਆ ਗਏ ਆ ਜੀ ਅਸੀਂ ਘਰੇ ਤੇ ਸਾਡੇ ਘਰੇ ਆਂਦੇ ਆਂਦੇ ਸਾਡੇ ਜਵਾਕ ਵੀ ਆ ਗਏ ਐ, ਏਕਮ ਤੇ ਵੀਰ।
ਇਹ ਮਾਮਲਾ ਹੀ ਪਜਾਮਾ, ਸ਼ਰਟ ਆ, ਸ਼ਰਟ ਪਜਾਮਾ
ਏਕਮ ਵੀ ਆ ਗਈ ਹੈ ਘਰੇ ਤੇ ਵੀਰ ਵੀਰ ਅੱਜ ਐਸ ਐਸ ਡਰੈਸ ਚ ਗਿਆ। ਵੀਰ ਵਿਖਾਈ, ਸੋਹਣਾ ਜਿਹਾ ਬਣ ਕੇ, ਹੀਰੋ ਬਣ ਕੇ ਸਕੂਲੇ
ਸ਼ਰਟ ਪਜਾਮਾ ਆਵੇ ਪਜਾਮਾ
ਆ ਉਹ ਮੈਂ
ਗਿਆ ਸੀ।
ਪਿਆ ਬਲੈਕ।
ਹਾਏ ਹੁਣ ਬਣਾ ਬਣਾ ਆ, ਤੂੰ ਗੋਦੀ 'ਚ ਬਹਿਣਾ ਹੈ ਵੀਰੂ ਖੋਲਨੀ। ਚੱਲ ਏਕਮ ਕੋਲ, ਮੈਂ ਦਿਖਾਵਾਂ ਅਸੀਂ ਕੀ ਲੈ ਕੇ ਆਏ ਹਾਂ। ਤੁਹਾਡੀ
ਤੁਸੀਂ ਡੈਡੀ ਦਾ ਵੇਲਾ।
ਤੁਹਾਡੀ ਟੀਚਰਸ ਵਾਸਤੇ ਲੈ ਕੇ ਆਏ ਹਾਂ ਅਸੀਂ ਕੁਝ ਦੀਵਾਲੀ ਵਾਸਤੇ।
ਮੇਰੀ ਮੇਰੀ ਮਾਂ ਵਾਸਤੇ ਲਾਈ ਮੰਮੀ।
ਟੀਚਰਸ ਗਿਫਟ ਹੈ ਇਹਦੇ ਵਿੱਚ, ਟੀਚਰਸ ਗਿਫਟ।
ਇੱਧਰ ਹੋ ਜਾਓ। ਤੂੰ ਪਾਸੇ ਹੋ ਜਾ, ਮੇਰੀ ਮੰਮਾ ਵਾ ਮੈਂ।
ਹਾਏ ਓਏ ਨਹੀਂ, ਟੁੱਟ ਜਾਏਗਾ।
ਆ ਕੀ ਹੈ?
ਹੋ ਪਹਿਲੇ ਇੱਕ ਗੱਲ ਸੁਣ ਲਓ, ਮੈਂ ਬੈੱਡ ਦੇ ਉੱਤੇ ਸਮਾਨ ਰੱਖੂੰਗੀ ਤੇ ਤੁਸੀਂ ਦੂਰ ਦੂਰ ਰਹੋ, ਕਿਸੇ ਨੇ ਹਮਲਾ ਨਹੀਂ ਕਰਨਾ। ਸ਼ਕਲ ਦੱਸ ਰਹੀ, ਤੁਸੀਂ ਹਮਲਾ ਕਰੋਗੇ ਫਿਰ ਵੇਖ ਲਓ ਲੜਾਈ ਹੋ ਜਾਏਗੀ ਭਾਈ ਤੁਹਾਡੀ।
ਨਹੀਂ, ਚਲੋ ਠੀਕ ਹੈ। ਵੀਰ ਆ ਆ ਬੈਠ।
ਹਾਂ, ਐਵੇਂ ਬੈਠੋ, ਠੀਕ ਹੈ? ਤੁਸੀਂ ਵੀ ਬੈਠੋ ਇੱਥੇ, ਬੈਠ ਜਾਓ ਬੈੱਡ ਤੇ, ਬੈੱਡ ਤੇ ਬੈਠ ਜਾਓ। ਹਾਂ, ਵੈਰੀ ਗੁੱਡ, ਬੈਠ ਜਾਓ। ਛਾਲ ਮਾਰ ਕੇ ਆਏ ਆ। ਆਏ ਆਰਾਮ ਨਾਲ ਰੱਖੋ, ਇੱਕ ਵਾਰੀ ਬੈੱਡ ਤੇ ਰੱਖ ਤੇ ਦੋ।
ਮੇਰੀ ਮੈਮ ਵਾਸਤੇ।
ਅਰੇ ਰੱਖ ਤੇ ਦੋ, ਰੱਖ ਤੇ ਦੋ, ਦਿਖਾ ਤੇ ਦਈਏ ਆਪਾਂ ਕਿਹੜੀ ਕਿਹੜੀ ਲੈ ਕੇ ਆਏ ਆ। ਗੱਲ ਸੁਣ ਲਓ ਧਿਆਨ ਨਾਲ ਸਾਰੇ ਜਣੇ। ਇੱਕ ਰੈਮ ਏਕਮ ਦੀ ਟੀਚਰ ਵਾਸਤੇ ਹੈ, ਇੱਕ ਤੇਰੀ ਟੀਚਰ ਵਾਸਤੇ ਵੀਰੂ, ਠੀਕ ਹੈ? ਇੱਕ ਰੈਮ ਦੀ ਟੀਚਰ ਵਾਸਤੇ ਹੈ ਔਰ ਦੋ ਟੀਚਰ ਜਿਹੜੀਆਂ ਵੈਨ ਚ ਆਉਂਦੀਆਂ, ਠੀਕ ਹੈ? ਦੋ ਵੈਨ ਚ ਆਉਂਦੀਆਂ, ਉਹਨਾਂ ਵਾਸਤੇ।
ਕਿੱਥੇ?
ਹੁਣ ਮੈਂ ਦੱਸ ਦਿੰਦੀ ਹਾਂ। ਤੁਸੀਂ ਸਾਰਿਆਂ ਨੇ ਵਨ ਵਨ ਬਾਕਸ, ਵਨ ਵਨ ਇੱਕ ਇੱਕ ਚੀਜ਼ ਦੇਣੀ ਹੈ।
ਹਾਂ, ਜੇ ਬਾਕਸ ਦੇਣਾ ਜਾਂ ਆ ਦੇਣਾ।
ਜਾਂ ਆਹ ਦੇ ਲਓ ਜਾਂ ਫਿਰ ਆਹ ਦੇ ਲਓ, ਵਨ ਵਨ ਦੇਣੀ ਹੈ।
ਨਹੀਂ, ਮੈਂ ਤੁਹਾਨੂੰ ਚੀਜ਼ਾਂ ਦੀ ਮੈਂ
ਨਹੀਂ ਸ਼ੌਨ, ਨੇ ਵਨ ਵਨ ਦੇਣੀ ਹੈ ਸਾਰੇ। ਸਿਕਸ ਟੀਚਰ ਹੈ, ਸਿਕਸ ਟੀਚਰ ਵਾਸਤੇ ਅਸੀਂ ਲੈ ਕੇ ਆਏ ਹਾਂ।
ਬਸ ਲੈ ਆਇਓ।
ਨੈਮੋ, ਇਹ ਕੀ ਹੋ ਗਿਆ ਸਾਡੇ ਨਾਲ? ਅਸੀਂ ਵੇਖਦੇ ਹੀ ਰਹਿ ਗਏ। ਰਹਿਮ ਵੇਖਦੀ ਰਹਿ ਗਈ, ਇਹ ਕੀ ਲੈ ਗਏ ਯਾਰ। ਵੇਖ ਲਓ ਕੀ ਕਰਦੇ ਆ।
ਹੁਣ ਕੀ ਕੀਤਾ?
ਹੁਣ ਇਹ ਕਹਿੰਦੇ ਅਸੀਂ ਦੋਵੇਂ ਇੱਕ ਇੱਕ ਮੈਡਮ ਨੂੰ ਦੋਵੇਂ ਦੋ ਦੋ ਚੀਜ਼ਾਂ ਦੇਣੀਆਂ, ਉਹ ਕੱਚ ਵਾਲੀ ਵੀ ਔਰ ਉਹ ਬਾਕਸ ਵੀ।
ਦੋ ਦੋ ਥੋੜਾ ਦੇ ਦਿੰਦੀਆਂ ਨੇ, ਇੱਕ ਇੱਕ ਦੂਜਿਆਂ ਨੂੰ ਦਿਓ।
ਦੇ ਦਿੱਤਾ ਬੱਚਿਆਂ ਦੀ ਪਸੰਦ ਦੀਆਂ ਚੀਜ਼ਾਂ। ਵੈਸੇ ਸੋਹਣੀਆਂ ਲੱਗੀਆਂ ਸਾਰੀਆਂ ਹੀ।
ਮੈਂ ਤਾਂ ਕੋਈ ਚੰਗੀ
ਨਹੀਂ ਲੱਗੀ?
ਅੰਮਾ, ਅੰਮਾ, ਅੰਮਾ,
ਕੀ ਕਿਹਾ? ਅੱਜ ਤੁਹਾਡੀ ਮੇਰੀ ਲੜਾਈ ਹੋ ਜਾਣੀ ਹੈ। ਰਸਤੇ 'ਚ ਹੀ ਹੋਣ ਲੱਗੀ ਸੀ ਵੈਸੇ ਤੇ ਤੇਰੇ ਡੈਡੀ ਨਾਲ ਮੇਰੀ ਲੜਾਈ। ਵੀਰੇ, ਠੀਕ ਹੈ ਨਾ?
ਇੱਕ ਮਾਂ ਰੱਖ ਦੇ।
ਗੱਲ ਸੁਣੋ।
ਹਾਂ।
ਆ ਮੈਂ ਦੇ ਦਊਂਗਾ ਪੂਜਾ ਮੈਮ ਨੂੰ ਆ, ਕਿਉਂਕਿ ਮੈਂ ਆਪਣੀ ਫੇਵਰੇਟ ਪੂਜਾ ਮੈਮ ਦਊਂਗਾ।
ਹਾਏ ਹਾਏ, ਤੇ ਹੋਰ?
ਤੇ ਆ ਮੈਂ ਦੀ ਆ ਆ ਆ
ਹਾਂ, ਬਸ ਆ ਅਨੂ ਮੈਮ ਦੀ ਸਿੱਧਾ ਰੱਖੋ, ਟੇਢੀਆਂ ਹੋ ਜਾਣਗੀਆਂ, ਐਵੇਂ ਰੱਖੋ ਬਸ, ਠੀਕ ਹੈ?
ਮਮਾ ਲੋ ਡੱਬਾ।
ਆ ਮੈਂ ਆਪਦੀ ਫੇਵਰੇਟ ਨੇਹਾ ਮੈਮ
ਹਾਂ,
ਵੀਰੂ, ਪਕੌੜੇ ਮਿਲ ਗਏ ਪਕੌੜੇ?
ਡੱਬਾ ਤੇ
ਤੇ ਆ ਅਨੂ ਮੈਮ ਨੂੰ ਦੇਣਾ ਹੈ,
ਹੂੰ, ਇਹਨੇ ਖਾਦਾ ਹੀ ਕੁਛ
ਆ ਅਨੂ ਮੈਮ
ਆ
ਵੀ ਨਹੀਂ ਖਾਦਾ।
ਕਿਹਨੂੰ ਦਿੱਤੇ ਐ?
ਰਹਿਮ ਦੀ ਅਨੂ ਮੈਮ ਨੂੰ ਦੇਣਾ ਹੈ, ਠੀਕ ਹੈ?
ਇਹਨੇ ਖਾਦੇ ਹੀ ਪਕੌੜੇ।
ਫਾਇਦਾ ਕੀ?
ਤੇ ਆ ਰਹਿੰਦੀ ਅਨੂ ਮੈਮ।
ਸਾਨੂੰ ਕੀ ਫਾਇਦਾ ਆਇਆ ਖਿਲਾਉਣ ਦਾ?
ਸਿੱਧੇ ਰੱਖੋ।
ਸੱਚ ਮੈਡਮ ਨੂੰ ਲਾਮਾ ਮੈਡਮ ਦਿੱਤਾ ਮੈਨੂੰ ਤੁਹਾਡਾ,
ਹਾਂ। ਕੀ
ਕਿਵੇਂ?
ਸੰਦੀਪ ਮੈਡਮ ਨੇ।
ਕੀ ਦਿੱਤਾ ਨਾ?
ਉਹ ਕਹਿੰਦੀ ਹੈ ਕੱਲ ਟਿਫਨ ਨਹੀਂ ਦੇ ਕੇ ਬੱਚਿਆਂ ਦੇ, ਤੇ ਮੈਂ ਕਿਹਾ ਬੱਚੇ ਕਹਿੰਦੇ ਅਸੀਂ ਲੈ ਕੇ ਨਹੀਂ ਜਾਣੇ, ਤੇ ਉਹ ਕਹਿੰਦੇ ਕਹਿੰਦੇ ਸਾਡੇ ਮਗਰ ਨਾ ਆਇਆ ਕਰੋ।
ਜਿਹੜੀ ਬਾਹਰ ਇੰਚਾਰਜ ਬੈਠੀ ਨਾ ਤੁਹਾਡੀ ਰਿਸੈਪਸ਼ਨ ਤੇ ਮੈਡਮ, ਉਹਨਾਂ ਨੇ ਕਿਹਾ ਹੀ ਤੇਰੇ ਡੈਡੀ ਨੂੰ ਕਿ ਤੁਸੀਂ ਟਿਫਿਨ ਦੇ ਕੇ ਨਹੀਂ ਭੇਜਦੇ।
ਕੱਲ ਬੱਚੇ ਤੁਹਾਡੇ ਭੁੱਖੇ ਰਹੇ ਆ, ਤੇ ਮੈਂ ਕਿਹਾ ਬੱਚੇ ਸਾਡੇ ਆਂਦੇ ਸਾਡੇ ਮਗਰ ਨਾ ਆਇਆ ਕਰੋ।
ਬੱਚੇ ਸਾਡੇ ਆਪਦੀ ਖੁਸ਼ੀ ਨਾਲ ਕੱਲ ਟਿਫਿਨ ਲੈ ਕੇ ਨਹੀਂ ਗਏ ਕਿ ਅਸੀਂ ਨਹੀਂ
ਤੇ ਫਿਰ ਕੀ ਕਹਿੰਦੀ?
ਕਹਿੰਦੀ ਮੈਂ ਕਰੂੰ ਬਾਅਦ ਚ।
ਲਿਜਾਣੀ ਰੋਟੀ, ਰੋਜ਼ ਦੇ ਰੋਜ਼ ਅਸੀਂ ਨਹੀਂ ਲਿਜਾਣਾ ਟਿਫਿਨ।
ਮੈਂ ਵੇਖੀ,
ਤੇ ਅੱਜ Sardar ji ਬ੍ਰੈਡ,
ਹੁਣ ਸਵੇਰੇ ਪਤਾ ਲੱਗੂ ਤੁਹਾਨੂੰ।
ਅੱਜ ਫਿਰ ਬ੍ਰੈਡ ਪਕੌੜੇ ਦੇਣ ਗਏ
ਉਹਨੂੰ ਮੇਰੀ ਸ਼ਕਲ ਦਾ ਹੀ ਉਹਨੂੰ ਮੇਰੇ ਵੱਲ ਪਤਾ ਨਹੀਂ।
ਕਿਉਂ ਨਹੀਂ ਪਤਾ? ਉਹਨੂੰ ਪਤਾ ਏਕਮਦੀਪ ਤੇ ਮਨਵੀਰ, ਤਿੰਨਾਂ ਬੱਚਿਆਂ ਨੂੰ ਪਤਾ ਉਹਨੂੰ।
Sardar ji. ਅੱਜ Sardar ji ਬ੍ਰੈਡ ਪਕੌੜੇ ਦੇਣ ਗਏ ਤੇ ਰਿਸੈਪਸ਼ਨ ਵਾਲੀ ਮੈਡਮ ਨੇ ਪੁੱਛ ਲਿਆ Sardar ji ਨੂੰ ਕਿ ਤੁਸੀਂ ਟਿਫਿਨ ਕਿਉਂ ਨਹੀਂ ਕੱਲ ਬੱਚਿਆਂ ਨੂੰ ਭੇਜਿਆ? ਤੇ Sardar ji ਨੇ ਦੱਸਤਾ ਵੀ ਬੱਚੇ ਮਰਜ਼ੀਆਂ ਕਰਦੇ ਆ ਕਿ ਅਸੀਂ ਰੋਟੀ ਪਾਣੀ ਨਹੀਂ ਲੈ ਕੇ ਜਾਣਾ। ਇਹ ਹੋਰ ਹੀ ਕੁਰਕੁਰੇ ਸ਼ੁਰਕਰੇ ਖਾਂਦੇ ਆ।
ਸ਼ੁਕਰ
ਹੁਣ ਇਹ ਪਕੌੜੇ, ਬ੍ਰੈਡ ਪਕੌੜੇ ਕੌਣ ਕੌਣ ਖਾ ਕੇ ਆਇਆ, ਮੈਨੂੰ ਇਹ ਦੱਸ ਦਿਓ। ਏਕਮ, ਤੂੰ?
ਮੈਂ ਖਾਧੇ ਆ ਆਦੀ ਫਰੈਂਡਸ ਨੂੰ, ਆਦੀ ਫਰੈਂਡਸ ਨੂੰ ਆ- ਤਿੰਨ ਮੈਂ ਖਾ ਲਏ, ਬਾਕੀ ਫਰੈਂਡਸ ਕੋਲ ਕੰਟੀਨ ਦੇ।
ਸਾਰੇ? ਚਲੋ ਖਾ ਲੈਣਾ, ਪਸੰਦ ਆ ਗਏ।
ਮੰਮਾ, ਮੈਂ ਮੈਂ ਦੱਸਾਂ ਕਿਉਂ ਨਹੀਂ ਖਾਧਾ?
ਹੁਣ ਵੀਰੂ ਤੇਰੀ ਵਾਰੀ, ਤੂੰ ਦੱਸ।
ਉੱਤੋਂ ਮੇਰੀ ਮੈਨੂੰ ਭੁੱਖ ਨਹੀਂ ਲੱਗੀ, ਉੱਤੋਂ ਮੇਰਾ ਪੇਟ ਦਰਦ ਹੋਣ ਲੱਗ ਪਿਆ। ਮੈਂ ਮੈਮ ਨੂੰ ਨਹੀਂ ਦੱਸਿਆ ਮੇਰਾ।
ਤੇ ਬ੍ਰੈਡ ਪਕੌੜੇ ਤੂੰ ਵਾਪਸ ਲੈ ਆਇਆ?
ਮੈਮ ਥੋੜੇ ਥੋੜੇ
ਓ
ਤੂੰ ਮੈਡਮਾਂ ਨੂੰ ਨਹੀਂ ਦਿੱਤੇ ਆਪਦੀ ਟੀਚਰਸ ਨੂੰ?
ਦਿੱਤੇ ਮੈਨੇ ਮੈਮ ਨੂੰ ਹਨਾ ਤੇ
ਬਸ ਕਮਲਿਆ, ਮੈਂ ਤੇਈ ਤੇ ਦੋ ਟਿਫਿਨ ਭੇਜੇ ਸੀ ਕਿ ਤੇਰੇ ਟੀਚਰਸ ਵੀ ਖਾ ਲੈਣਗੇ ਤੇ ਤੂੰ ਵੀ ਖਾ ਲੇਗਾ।
ਮੈਂ ਤਾਂ ਖਾਧੇ ਨੀ।
ਜਾ ਯਾਰ, ਤੂੰ ਵਾਪਸ ਹੀ ਘਰੇ ਲੈ ਆਇਆ ਹੈ।
ਅੱਧੇ ਮੈਂ ਥੋੜੇ ਜਿਹੇ ਮੈਂ ਖਾ ਲਏ ਤੇ ਥੋੜੇ ਜਿਹੇ ਛੱਡ ਦਿੱਤੇ।
ਤੇ ਕੁਰਕੁਰੇ ਖਾਏਗਾ ਜਾਂ ਚਿਪਸ ਹੈ? ਲੈ ਕੇ ਆਈ ਆ ਮੈਂ। ਖਾਣੇ ਆ ਚਿਪਸ?
ਉਹ ਮੈਂ ਕੈਂਡਲ ਬੜੀ ਸੋਹਣੀ ਬਣੀ ਹੈ।
ਖਾਣੇ ਆ ਚਿਪਸ? ਨਾਲੇ ਕੋਲਡ ਡਰਿੰਕ ਪੀਣੀ ਆ?
ਨਹੀਂ।
ਪੱਕਾ ਨਹੀਂ ਪੀਣੀ?
ਦੇ ਦੋ।
ਇਹ ਕਾ ਮੈंने ਨਹੀਂ ਪੀਣੀ, ਤੁਹਾਨੂੰ ਦੇ ਦਿੰਨੀ ਆ ਮੈਂ। ਇਹਦਾ ਪੇਟ ਦਰਦ ਹੋ ਰਿਹਾ?
ਨਹੀਂ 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 ਨਹੀਂ।
ਹਾਂ, ਪੀਣੀ ਆ ਕੋਲਡ ਡਰਿੰਕ ਤੇ ਚਿਪਸ ਖਾਣੇ ਆ? ਨਹੀਂ ਖਾਣੇ? ਤੈਨੂੰ ਭੁੱਖ ਨਹੀਂ ਲੱਗੀ? ਚੱਲ ਵਧੀਆ, ਸਿਆਣਾ ਹੈ। ਆਪਾਂ ਆਪਾਂ ਖਾਣੇ ਸਾਰੇ ਜਣੇ। ਆ ਵੇਲੋ, ਮੇਰੀ ਲਿਪ ਗਲੋਸ ਸਕੂਲੇ ਲੈ ਕੇ ਗਿਆ ਇਹ। ਤੂੰ ਸਾਰਾ ਟਾਈਮ ਐਵੇਂ ਐਵੇਂ ਕਰਦਾ ਰਹਿਣਾ ਲਿਪਸ ਤੇ, ਪੜਦਾ ਨਹੀਂ?
ਮਲਾਈ ਸੀ ਤੈਨੂੰ ਬੜਾ
ਤੇ ਮੈਡਮ ਨੇ ਜਿੱਦਣ ਲੈ ਲਈ ਫੇਰ?
ਐਦਾਂ ਕਰਕੇ ਹੌਲੀ ਜਿਹੀ ਲਾਈ ਸੀ।
ਸਾਡੀ ਕਲਾਸ ਦੀ ਕੁੜੀਆਂ ਵੀ ਐਵੇਂ ਕਰਦੀਆਂ ਨੇ।
ਲਾਈ ਸੀਗੀ। ਸੱਚੀ ਵੀਰੂ ਦੱਸ ਦੇ, ਤੂੰ ਬ੍ਰੈਡ ਪਕੌੜੇ ਵੀ ਨਹੀਂ ਖਾ ਕੇ ਆਇਆ ਤੇ ਦੂਸਰੇ ਪਕੌੜੇ ਵੀ ਨਹੀਂ ਖਾ ਕੇ ਆਇਆ। ਇਹਨੂੰ ਜਵਾਕ ਨੂੰ ਭੁੱਖ ਹੀ ਨਹੀਂ ਲੱਗਦੀ, ਭੋਰਾ ਹੀ ਭੁੱਖ ਹੈ।
ਮੈਨੂੰ ਤੁਸੀਂ ਉਹੀ ਦਿੱਤੇ ਬ੍ਰੈਡ ਪਕੌੜੇ। ਹਾਂ, ਮੈਨੂੰ ਬ੍ਰੈਡ ਪਕੌੜੇ ਇਕੱਲੇ ਦਿੱਤੇ ਆ।
ਓਏ, ਦੂਜੇ ਵੀ ਦਿੱਤੇ ਸੀ ਆਲੂ ਵਾਲੇ ਪਕੌੜੇ Sardar ji ਦਿੱਤੇ ਆ ਨਾ ਏਕਮ ਨੂੰ ਆਪਾਂ ਟਿਫਿਨ 'ਚ ਪੈਕ ਕਰਕੇ।
ਨਹੀਂ ਦਿੱਤੇ। ਮੈਂ ਖੁਦ ਖਾਦੇ ਆ।
ਦੀਦੀ ਨੂੰ ਨਹੀਂ ਦਿੱਤੇ, ਮੈਨੂੰ ਦਿੱਤੇ ਆ।
ਜਾ ਯਾਰ, ਚਾਕਲੇਟ ਵਾਲਾ ਵੱਡਾ ਸਾਰਾ ਬਾਕਸ ਸੀ ਨਾ ਵਾਈਟ ਕਲਰ ਦਾ, ਉਹਦੇ ਵਿੱਚ ਆਲੂ ਵਾਲੇ ਪਕੌੜੇ ਤੇ ਬ੍ਰੈਡ ਵਾਲੇ ਪਕੌੜੇ ਦੋਵੇਂ ਸੀ।
ਸੁਣ ਲਓ ਬਈ, ਸਾਰਾ ਕੁਝ ਭੇਜਿਆ ਤੇ ਇੱਕੋ ਦਮ ਗਾਇਬ ਹੋ ਗਏ ਟਿਫਿਨ ਚੋਂ।
ਆ
ਮਤਲਬ ਕਿ ਜਿਹਦੇ ਵਿੱਚ ਆਲੂ ਮੈਸ਼ ਸੀਗੇ।
ਹਾਂ, ਮੈਸ਼ ਵਾਲੇ ਆਲੂ ਪਕੌੜੇ ਤੇ ਦੂਜੇ ਬ੍ਰੈਡ ਪਕੌੜੇ।
ਮੈਂ ਮੈਨੂੰ ਸੱਚੀ ਨਹੀਂ ਦਿੱਤੇ, ਉਹ ਦੂਸਰੇ ਜਿਹੜੇ ਤੁਸੀਂ ਉਸ ਦਿਨ ਬਣਾ ਕੇ ਦਿੱਤੇ ਸੀਗੇ।
ਉਹ ਨਹੀਂ ਬਣਾਏ ਮੈਂ, ਆਹ ਵਾਲੇ ਬਣਾਏ ਸੀ ਮੈਸ਼ ਵਾਲੇ। ਚਲੋ ਜੀ, ਇੱਧਰ ਤੇ ਕਹਾਣੀਆਂ ਖਤਮ ਹੀ ਨਹੀਂ ਹੋਣੀਆਂ। ਸ਼ਾਪਿੰਗ ਵਗੈਰਾ ਥੋੜੀ ਬਹੁਤੀ ਅਸੀਂ ਕਰ ਆਏ ਹਾਂ, ਕਿਉਂਕਿ ਬੱਚਿਆਂ ਨੇ ਆਪਦੀ ਮੈਡਮਾਂ ਨੂੰ ਦੇਣਾ ਸੀ ਗਿਫਟ ਦੀਵਾਲੀ ਦਾ, ਇਸੇ ਕਰਕੇ ਅਸੀਂ ਕੈਂਡਲਸ ਹੀ ਲੈ ਕੇ ਆਏ ਹਾਂ ਟੀਚਰਾਂ ਵਾਸਤੇ। ਹੋਰ ਬਸ ਹੁਣ ਅਸੀਂ ਲੜੀਆਂ ਲੈਣ ਲੱਗੇ ਸੀਗੇ, ਬਟ ਸਾਨੂੰ ਬਹੁਤ ਜ਼ਿਆਦਾ ਐਕਸਪੈਂਸਿਵ, ਜ਼ਿਆਦਾ ਹੀ ਰੇਟ ਲੱਗਿਆ ਤੇ ਇਸੇ ਕਰਕੇ ਉਹਨਾਂ ਨੂੰ ਅਸੀਂ ਛੱਡ ਆਏ। ਹੁਣ ਬੱਚਿਆਂ ਦੀ ਨੈਕਸਟ ਕੱਲ੍ਹ ਜਾਂ ਪਰਸੋਂ ਜਾਵਾਂਗੇ, ਬੱਚਿਆਂ ਨੂੰ ਦੀਵਾਲੀ ਤੇ ਇੱਕ ਇੱਕ ਡਰੈਸ ਲੈ ਕੇ ਦੇਵਾਂਗੇ, ਨਾਲੇ ਪਟਾਕੇ ਲੈ ਕੇ ਦੇਵਾਂਗੇ, ਹੈ ਨਾ? ਤੇ ਰਹਿਮ ਬੇਟੀ ਮੇਰੀ ਆਪਦੇ ਵਾਸਤੇ ਲੈ ਕੇ ਆਈ ਕਲੇ। ਕਲੇ ਲਾਈ ਸੀ, ਅੱਜ ਛੁੱਟੀ ਕਰਕੇ ਬਹਿ ਗਈ ਹੈ। ਅੱਜ ਪੁੱਤੂ ਤੇਰਾ ਡਾਂਸ ਸੀਗਾ ਫੰਕਸ਼ਨ ਸਕੂਲੇ, ਪਗਲੀਏ।
ਹਾਂ, ਮਾਰੀਆ।
ਹਾਂ, ਮੈਡਮ ਨੇ ਵੀ ਨੋਟਿਸ ਨਹੀਂ ਭੇਜਿਆ, ਕੋਈ ਵੀ ਮੈਸੇਜ ਹੀ ਨਹੀਂ ਭੇਜਿਆ ਕਿ ਫੰਕਸ਼ਨ ਹੈ, ਨਹੀਂ ਤੇ ਮੈਂ ਭੇਜ ਦੇਣਾ ਸੀ ਅੱਜ ਇਹਨੂੰ ਕਿ ਰਹਿਮ ਨੇ ਡਾਂਸ ਡਾਂਸ ਕਰਨਾ ਸੀਗਾ। ਪਾਰਟਿਸਪੇਟ ਕਰਵਾਇਆ ਸੀ ਤੁਹਾਨੂੰ ਮੈਡਮ ਨੇ ਡਾਂਸ ਦੇ ਵਿੱਚ?
ਹਾਂ, ਡਾਂਸ ਰੂਮ ਚ ਗਏ ਸੀ।
ਮਮਲੀ ਦੱਸਦੀ ਨਹੀਂ ਕੁਛ। ਹਾਂ, ਤੇ ਤੁਸੀਂ ਤਾਂ ਦੱਸ ਸਕਦੇ ਸੀ ਨਾ ਕਿ ਡਾਂਸ 'ਚ ਹੈਗੀ ਹੈ।
ਮੈਨੂੰ ਕੀ ਪਤਾ ਸੀ?
ਫਿਰ ਅੱਜ ਛੁੱਟੀ ਨਾ ਕਰਾਉਂਦੇ ਅਸੀਂ ਇਹਦੀ, ਸੋਹਣਾ ਜਿਹਾ ਬਣਾ ਕੇ ਭੇਜਦੇ ਇਹਨੂੰ। ਚਲੋ ਜੀ, ਇਸੇ ਨਾਲ ਆਪਾਂ ਕਰ ਰਹੇ ਹਾਂ ਜੀ ਵਲੌਗ ਨੂੰ ਐਂਡ। ਸਾਡੀ ਵੀਡੀਓਜ਼ ਨੂੰ ਪਸੰਦ ਕਰਿਆ ਕਰੋ, ਜੇ ਪਸੰਦ ਆ ਜੇ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਔਰ ਸਾਡੇ ਚੈਨਲ ਨੂੰ ਪਲੀਜ਼ ਪਲੀਜ਼ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ। ਸਾਡੇ ਚੈਨਲ ਤੇ ਬਹੁਤ ਘੱਟ ਸਬਸਕ੍ਰਾਈਬਰ ਨੇ, ਇੱਕ ਹਜ਼ਾਰ ਤੋਂ ਉੱਤੇ ਅਸੀਂ ਵੱਧ ਤੋਂ ਵੱਧ ਕੰਪਲੀਟ ਕਰਨਾ ਹੈ ਤੁਹਾਡੇ ਪਿਆਰ ਔਰ ਸਪੋਰਟ ਦੇ ਨਾਲ। ਐ ਮੇਰਾ ਵੀਰ ਕੀ ਕਰ ਰਿਹਾ? ਤੇ ਇਸੇ ਨਾਲ ਵੀਡੀਓ ਨੂੰ ਕਰਦੇ ਹਾਂ ਅਸੀਂ ਐਂਡ। ਸਤਿ ਸ਼੍ਰੀ ਅਕਾਲ ਜੀ। And and Veeru bye.
Bye bye Bye.
ਨੈਮੋ ਤੁਸੀਂ ਬਾਏ।
ਅੱਜ ਮੇਰਾ ਬਰਥਡੇ ਗਿਆ। ਤੇਰਾ ਗੁੱਸਾ ਵੀ ਪੈ ਗਿਆ ਸੀ।
ਉਹ ਬਾਏ ਤੇ ਕਰ ਦੇ। ਚਲੋ ਮੈਂ ਹੀ ਕਰਦੀ ਹਾਂ ਜੀ ਬਾਏ।